ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC update. ਆਓ ਹੁਣ ਰੁਖ ਕਰਦੇ ਹਾਂ ਪੰਜਾਬ ਦੀਆਂ ਮੁੱਖ ਖਬਰਾਂ ਵੱਲ। ਸਿੱਧੂ ਮੂਸੇਵਾਲੇ ਦੇ ਭਰਾ ਦੀ ਹਸਪਤਾਲ ਤੋਂ ਸਭ ਤੋਂ ਪਹਿਲੀ ਵੀਡੀਓ, ਮਾਸੂਮ ਨੂੰ ਦੇਖ ਕੇ ਸਿੱਧੂ ਦੀ ਆਉਂਦੀ ਹੈ ਯਾਦ, ਪਰਮਾਤਮਾ ਨੇ ਬਖਸ਼ੀ ਪੁੱਤ ਦੀ ਦਾਤ। ਪਿੰਡ ਮੂਸੇ 'ਚ ਸਿੱਧੂ ਦੇ ਛੋਟੇ ਭਰਾ ਦੇ ਖੁਸ਼ੀ ਵਿੱਚ ਵੰਡੇ ਜਾ ਰਹੇ ਲੱਡੂ, ਪੂਰਾ ਪਿੰਡ ਮਨਾ ਰਿਹਾ ਖੁਸ਼ੀਆਂ। 2024 ਦੀਆਂ ਲੋਕ ਸਭਾ ਚੋਣਾਂ ਦੇ ਮੁੱਦੇ ਨਜ਼ਰ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ, ਕਿਹਾ ਇਹਨਾਂ ਲੋਕ ਸਭਾ ਚੋਣਾਂ ਵਿੱਚ ਵਰਤੀ ਜਾਵੇਗੀ ਸਖਤੀ।
ਕਿ ਕੱਲ ਮਿਤੀ 16 ਮਾਰਚ ਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ VOTING ਦਾ ਅਨਾਉਂਸਮੈਂਟ ਕਰ ਦਿੱਤਾ ਗਿਆ ਹੈ। ਆਉਣ ਵਾਲੇ ਲੋਕ ਸਭਾ ਚੁਣਾਵ ਪੰਜਾਬ ਦੇ ਵਿੱਚ ਫੇਸ 7 ਦੇ ਵਿੱਚ ਹੋਣਗੇ, ਜਿਸ ਦੇ ਤਹਿਤ 1 ਜੂਨ ਨੂੰ VOTING ਹੋਏਗੀ ਤੇ 4 ਜੂਨ ਨੂੰ ਉਸ ਦੀ ਕਾਊਂਟਿੰਗ ਕੀਤੀ ਜਾਏਗੀ। ਅੱਜ ਅਸੀਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਜਿੱਥੇ ਸਾਰੇ ਹੀ ਮੀਡੀਆ ਦੇ ਸਾਥੀਆਂ ਨਾਲ ਇਹ ਇਲੈਕਸ਼ਨ ਸ਼ਡਿਊਲ ਸਾਂਝਾ ਕੀਤਾ ਗਿਆ ਹੈ ਤੇ ਨਾਲ ਹੀ ਉਹਨਾਂ ਨੂੰ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਹੁਸ਼ਿਆਰਪੁਰ ਦੇ ਵਿੱਚ VOTING ਨੂੰ ਲੈ ਕੇ ਤੇ ਸਾਰੀ ਪ੍ਰਕਿਰਿਆ ਨੂੰ ਲੈ ਕੇ ਤਿਆਰੀ ਕੀਤੀ ਗਈ ਹੈ। ਮੈਂ ਸਾਰੇ ਨਾਲ ਹੀ ਬਸ ਇਹ ਸਾਂਝਾ ਕਰਨਾ ਚਾਹੁੰਦੇ ਹਾਂ ਕਿ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਤੇ ਹੁਸ਼ਿਆਰਪੁਰ ਦੀ ਇਲੈਕਸ਼ਨ ਟੀਮ ਵੱਲੋਂ, ਨਾਲ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਸਾਰੀ ਤਿਆਰੀ ਕਰ ਲਈ ਗਈ ਹੈ। ਟੋਟਲ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ 1563 ਤੋਂ ਵੱਧ 1563 ਬੂਥਾਂ ਦੇ ਉੱਤੇ ਇਹ VOTING ਦੀ ਪ੍ਰਕਿਰਿਆ ਕੀਤੀ ਜਾਏਗੀ, ਜਿੱਥੇ 12 ਲੱਖ ਤੋਂ ਵੱਧ, 12.5 ਲੱਖ ਦੇ ਕਰੀਬ ਵੋਟਰਸ ਆਪਣੀ ਵੋਟ ਆ ਕੇ ਪਾਣ, ਆਪਣੀ VOTING right ਦੀ ਵਰਤੋਂ ਕਰਦੇ ਹੋਏ ਵੋਟ ਕਰਨਗੇ। ਮੈਂ ਸਾਰਿਆਂ ਨੂੰ ਹੀ ਇਹ ਅਪੀਲ ਕਰਦੇ ਹਾਂ ਕਿ ਇਸ ਇਲੈਕਸ਼ਨ ਦੇ ਵਿੱਚ ਅਸੀਂ ਸਾਰੇ ਹਿੱਸਾ ਲਈਏ ਤੇ ਇੱਕ ਸਾਫ਼ ਸੁਥਰੀ ਸਰਕਾਰ ਤੇ ਆਪਣਾ ਚੁਣਿਆ ਹੋਇਆ ਨੁਮਾਇੰਦਾ ਅਸੀਂ ਲੋਕ ਸਭਾ ਤੱਕ ਪਹੁੰਚਾਈਏ, ਤਾਂ ਕਿ ਅਸੀਂ ਇਸ ਡੈਮੋਕ੍ਰੇਸੀ ਦਾ ਹਿੱਸਾ ਹੋਣ ਦਾ ਜੋ ਸਾਨੂੰ ਮਾਣ ਹੈ, ਉਸ ਦੇ ਉੱਤੇ ਅਸੀਂ ਹੋਰ ਜ਼ਿਆਦਾ ਗਰਵ ਲੈ ਸਕੀਏ।
ਬਟਾਲਾ ਦੇ ਤਹਿਤ ਆਉਂਦੇ ਥਾਣਾ ਘੁਮਾਣ ਦੇ ਪਿੰਡ ਖੁਜਾਲਾ ਵਿੱਚ ਜਿੱਥੇ ਪੀਰ ਬਾਬਾ ਸੁੰਦਰ ਸ਼ਾਹ ਦੀ ਜਗ੍ਹਾ ਦੇ ਇੱਕ ਨਾਲ ਹੀ ਲੱਗਦੇ ਨਿਹੰਗ ਸਿੰਘ ਆਪਣਾ ਡੇਰਾ ਬਣਾ ਕੇ ਰਹਿ ਰਿਹਾ ਸੀ, ਪੰਚਾਇਤ ਵੱਲੋਂ ਇਸ ਨਿਹੰਗ ਉੱਤੇ ਗੋਲਕ ਵਿੱਚੋਂ ਪੈਸੇ ਚੋਰੀ ਕਰਨ ਦੇ ਵੀ ਇਲਜ਼ਾਮ ਲਗਾਏ ਜਾ ਰਹੇ ਹਨ। ਜਦੋਂ ਨਿਹੰਗ ਸਿੰਘ ਨਾਲ ਇਸ ਬਾਰੇ ਗੱਲਬਾਤ ਕਰਨੀ ਚਾਹੀ ਤਾਂ ਉਹ ਉੱਥੋਂ ਆਪਣੇ ਕਮਰੇ ਨੂੰ ਤਾਲਾ ਲਗਾ ਕੇ ਚਲਾ ਗਿਆ। ਉਹਦੇ ਚਲੇ ਜਾਣ ਤੋਂ ਬਾਅਦ ਪੰਚਾਇਤ ਵੱਲੋਂ ਤਾਲੇ ਨੂੰ ਤੋੜ ਕੇ ਜਦੋਂ ਅੰਦਰ ਕਮਰੇ ਵਿੱਚ ਦੇਖਿਆ ਤਾਂ ਉਹਨਾਂ ਪੰਚਾਇਤ ਵੱਲੋਂ ਦੱਸਿਆ ਜਾ ਰਿਹਾ ਕਿ ਨਿਹੰਗ ਸਿੰਘ ਦੇ ਕਮਰੇ ਵਿੱਚ ਵਾਲਮੀਕ ਜੀ ਦਾ ਗ੍ਰੰਥ ਪਿਆ ਸੀ। ਉੱਥੇ ਹੀ ਜਦੋਂ ਅਲਮਾਰੀ ਨੂੰ ਖੋਲ੍ਹਿਆ ਗਿਆ ਤਾਂ ਉਸ ਵਿੱਚ ਸੁੰਦਰ ਗੁਟਕਾ ਸਾਹਿਬ ਅਤੇ ਹੋਰ ਪੋਥੀਆਂ ਮਾੜੇ ਹਾਲਾਤਾਂ ਵਿੱਚ ਪਈਆਂ ਮਿਲੀਆਂ ਅਤੇ ਉਹਨਾਂ ਦੇ ਪੰਨੇ ਵੀ ਫਟੇ ਹੋਏ ਸਨ। ਉੱਥੇ ਹੀ ਮੌਕੇ ਤੇ ਪੁੱਜੇ ਗੁਰਦੁਆਰਾ ਰਾਮ ਥੰਮਣ ਸਾਹਿਬ ਦੇ ਸੇਵਾਦਾਰ ਲਵਪ੍ਰੀਤ ਸਿੰਘ ਅਤੇ ਜਗਰੂਪ ਸਿੰਘ ਨੇ ਦੱਸਿਆ ਕਿ ਅਸੀਂ ਨਿਹੰਗ ਸਿੰਘ ਦੇ ਕਮਰੇ ਵਿੱਚ ਜਾ ਕੇ ਦੇਖਿਆ। ਉਹਨਾਂ ਦੋਸ਼ ਲਗਾਇਆ ਕਿ ਗੁਟਕੇ ਸਾਹਿਬ ਅਤੇ ਪੋਥੀ ਸਾਹਿਬ ਦਾ ਬਹੁਤ ਹੀ ਅਨਾਦਰ ਕੀਤਾ ਗਿਆ ਸੀ।
ਬਟਾਲਾ ਦੇ ਗਾਂਧੀ ਕੈਂਪ ਵਿੱਚ ਇਲਾਕੇ 'ਚ ਦਿਨ ਦਿਹਾੜੇ ਹੋਈ ਖੂਨੀ ਝੜਪ, ਦੋ ਗੁੱਟਾਂ ਦੇ 5 ਲੋਕ ਜ਼ਖਮੀ ਹੋ ਗਏ, ਮੋਟਰਸਾਈਕਲ ਨੂੰ ਵੀ ਲਗਾਈ ਗਈ ਅੱਗ। ਪੁਲਿਸ ਥਾਣਾ ਘੁਮਾਣ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਬੀਤੇ ਦਿਨੀ ਪਿੰਡ ਮਾੜੀ ਟਾਂਡਾ ਵਿਖੇ ਇੱਕ ਘਰ ਦੇ ਗੇਟ ਵਿੱਚ ਗੋਲੀਆਂ ਮਾਰਨ ਵਾਲੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ 5 ਵਿਅਕਤੀਆਂ ਵਿੱਚੋਂ 2 ਵਿਅਕਤੀਆਂ ਨੂੰ ਪੁਲਿਸ ਵੱਲੋਂ ਇੱਕ ਰਿਵਾਲਵਰ, 4 ਜਿੰਦਾ ਰੌਂਦ ਅਤੇ 2 ਮੋਟਰਸਾਈਕਲਾਂ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਤੋਂ ਵਿਧਾਇਕ ਡਾਕਟਰ ਰਾਜ ਕੁਮਾਰ ਜੋ ਕਿ ਕਾਂਗਰਸ ਪਾਰਟੀ ਦੇ ਵਿਧਾਇਕ ਸਨ, ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਉਹਨਾਂ ਨੂੰ ਕਾਫੀ ਪਸੰਦ ਆਉਣ ਕਰਕੇ ਉਹਨਾਂ ਵੱਲੋਂ ਇਸ ਪਾਰਟੀ ਵਿੱਚ ਸ਼ਾਮਿਲ ਹੋਇਆ ਗਿਆ ਹੈ ਅਤੇ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣ ਵਿੱਚ ਉਹ ਪੂਰੀ ਮਿਹਨਤ ਅਤੇ ਲਗਨ ਨਾਲ ਕੰਮ ਕਰਨਗੇ।
ਧੰਨਵਾਦ ਕਰਦਾ ਕਿ ਤੁਸੀਂ ਬਹੁਤ ਹੀ, ਮੈਂ ਕੱਲ੍ਹ ਹੀ ਜੁਆਇਨ ਕੀਤਾ ਅਤੇ ਤੁਸੀਂ ਅੱਜ ਇਹ ਜੋ ਪ੍ਰੋਗਰਾਮ ਅੱਜ ਆਪਣਾ ਉਲੀਕਿਆ ਔਰ ਜੋ ਪਿਆਰ ਦਿਖਾਇਆ, ਜੋ ਭਰੋਸਾ ਦਿਖਾਇਆ, ਮੈਂ ਉਸ ਦੇ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਮੈਨੂੰ ਹੁਣ ਇਹ ਕਹਿਣ 'ਚ ਵੀ ਕਰਮਜੀਤ ਜੀ ਝਿਜਕ ਨਹੀਂ ਆ ਇਹ ਕਿ ਜਿਹੜਾ ਸ਼ੁਰੂਆਤ ਇਹਨਾਂ ਨੇ ਕੀਤੀ ਸੀ, ਉਸ ਤੋਂ ਬਾਅਦ ਫਿਰ ਰਾਜਾ ਜੀ ਨੇ ਮੈਨੂੰ ਵਿਧਾਨ ਸਭਾ 'ਚ ਮਿਲੇ, ਰਾਜਾ ਜੀ ਨੇ ਕਿਹਾ ਵੀ ਆ ਜਾਓ ਸਾਡੇ 'ਚ, ਹੁਣ ਬਹੁਤ ਹੋ ਗਿਆ। ਸੋ ਮੈਂ ਆਪਣੇ ਸਾਥੀਆਂ ਦਾ ਮੈਨੂੰ ਜੋ ਸ਼ੁਰੂਆਤ ਜੋ ਇਨੀਸ਼ੀਏਟ ਕੀਤਾ ਉਸ ਦੇ ਲਈ ਮੈਂ ਆਪਣੇ ਸਾਥੀਆਂ ਦਾ ਧੰਨਵਾਦ ਜਿੱਥੇ ਕਰਦਾ, ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਪ੍ਰਧਾਨ ਵੀ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸਟੇਟ ਪ੍ਰਧਾਨ ਵੀ ਉਹੀ ਨੇ। ਸੋ ਮੈਂ ਸਮਝਦਾ ਕਿ ਅੱਜ ਆਪਾਂ ਜਿੱਥੇ ਅੱਜ ਬੈਠੇ ਹਾਂ, ਜਿਨ੍ਹਾਂ ਸਾਥੀਆਂ 'ਚ ਬੈਠੇ ਹਾਂ, ਇਹ ਸਾਥੀ ਕੋਈ ਮਾਮੂਲੀ ਸਾਥੀ ਨਹੀਂ ਆ। ਇਹਨਾਂ ਨੇ ਮੈਂ ਸਮਝਦਾ ਕਿ ਬੜੀ ਕ੍ਰਾਂਤੀਕਾਰੀ ਸੋਚ ਰਹੀ ਇਹਨਾਂ ਸਾਥੀਆਂ ਦੀ। ਔਰ ਜਦੋਂ ਐਡੇ ਵੱਡੇ ਜਦੋਂ ਸੁਨਾਮੀ ਆਈ ਹੈ, ਆਮ ਆਦਮੀ ਪਾਰਟੀ ਦੀ ਜਿਹੜੀ ਸੁਨਾਮੀ ਇਹ ਕ੍ਰੀਏਟ ਹੋਈ ਹੈ, ਇਹ ਸੁਨਾਮੀ ਕ੍ਰੀਏਟ ਕਰਨ ਦੇ ਵਿੱਚ ਸਾਡੇ ਇਹਨਾਂ ਸਾਥੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਮੈਂ ਸਭ ਤੋਂ ਪਹਿਲਾਂ ਤੇ ਸਾਰੀ ਟੀਮ ਨੂੰ, ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਦੂਸਰਾ ਸਭ ਤੋਂ ਵੱਡੀ ਗੱਲ ਹੈ ਕਿ ਜੋ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੀਆਂ ਜੋ ਪਾਲਿਸੀਜ਼ ਨੇ, ਜੋ ਉਹਨਾਂ ਦੀਆਂ ਉਸਾਰੂ ਨੀਤੀਆਂ ਨੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਜੋ ਆਮ ਆਦਮੀ ਪਾਰਟੀ ਦਾ ਜੋ ਪੱਲਾ ਫੜਿਆ ਉਸ ਨੂੰ ਜੁਆਇਨ ਕੀਤਾ ਹੈ। ਅਤੇ ਮੈਂ ਸਮਝਦਾ ਕਿ ਕਿਉਂਕਿ ਮੇਰੀ ਸੋਚ ਵੀ ਅਜਿਹੀ ਸੋਚ ਹੈ ਕਿ ਇੱਕੋ ਮਿਸ਼ਨ ਦੇ ਨਾਲ ਆਇਆ। ਡਾਕਟਰ ਸਾਹਿਬ ਵੀ ਅਸੀਂ ਪ੍ਰੋਫੈਸ਼ਨਲ ਆ, ਡਾਕਟਰ ਸਾਡੀ ਪ੍ਰੈਕਟਿਸ ਵੀ ਅੱਛੀ ਆ, ਪਰ ਸਾਡਾ ਮਿਸ਼ਨ ਕਿਤੇ ਨਾ ਕਿਤੇ ਇੱਕੋ ਹੀ ਆ ਵੀ ਸਾਡਾ ਸਾਰਿਆਂ ਦਾ ਮਿਸ਼ਨ ਇੱਕੋ ਹੀ ਆ ਵੀ ਅਸੀਂ ਜਿੰਨੀ ਜਨਤਾ ਦੀ ਸੇਵਾ ਕਰ ਸਕੀਏ, ਜਿੰਨੀ ਡਿਵੈਲਪਮੈਂਟ ਕਰ ਸਕੀਏ, ਜਿੰਨਾ ਵਿਕਾਸ ਕਰ ਸਕੀਏ, ਜਿੰਨਾ ਅਸੀਂ ਸਕੂਲ ਦੇ ਲਈ, ਐਜੂਕੇਸ਼ਨ ਦੇ ਲਈ, ਸਿਹਤ ਸੇਵਾਵਾਂ ਦੇ ਲਈ ਬਿਹਤਰ ਕਰ ਸਕੀਏ, ਉਹ ਅਸੀਂ ਕਰਨਾ ਚਾਹੁੰਦੇ ਹਾਂ। ਔਰ ਮੇਰੇ ਲਈ ਇਹ ਖੁਸ਼ੀ ਦੀ ਗੱਲ ਹੈ ਕਿ ਸਾਡੀ ਇਸ ਪਾਰਟੀ ਦੀ ਸੋਚ ਜਿਹੜੀ ਹੈ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਹੈ। ਉਹ ਸੋਚ ਜਿਹੜੀ ਹੈ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਬਹੁਤ ਵੱਡੀ ਸੋਚ ਹੈ, ਜਿਸ ਦੇ ਸੋਚ ਸਦਕਾ, ਔਰ ਇਹ ਸਿਰਫ ਸੋਚ ਹੀ ਨਹੀਂ ਹੈ, ਸੋਚ ਤੇ ਸਰਕਾਰ ਪਹਿਰਾ ਵੀ ਦੇ ਰਹੀ ਹੈ। ਜਿਸ ਤਰ੍ਹਾਂ ਮੈਂ ਸਕੂਲਾਂ ਦੀ ਗੱਲ ਕੀਤੀ ਹੈ, ਪੜ੍ਹੋ ਜੁੜੋ ਸੰਘਰਸ਼ ਕਰੋ ਬਾਬਾ ਸਾਹਿਬ ਦਾ ਮਿਸ਼ਨ ਹੈ। ਔਰ ਉਸੇ ਤਰ੍ਹਾਂ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਖਾਸ ਤੌਰ ਤੇ ਸਰਕਾਰ ਵੱਲੋਂ ਜਿਹੜਾ ਇੱਕ
ਪੰਜਾਬ ਸਰਕਾਰ ਵੱਲੋਂ ਸਫਾਈ ਅਭਿਆਨ ਕਾਫੀ ਸਮੇਂ ਤੋਂ ਚਲਾਇਆ ਜਾ ਰਿਹਾ ਹੈ, ਪਰ ਇਸ ਸਬੰਧ ਵਿੱਚ ਹੁਸ਼ਿਆਰਪੁਰ ਦੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਇਹੀ ਕਿਹਾ ਜਾ ਰਿਹਾ ਸੀ ਕਿ ਜੋ ਵੀ ਕੂੜੇ ਕਰਕਟ ਦੇ ਢੇਰ ਸ਼ਹਿਰ ਵਿੱਚ ਲੱਗੇ ਹੋਏ ਹਨ ਉਹ ਹੁਸ਼ਿਆਰਪੁਰ ਦੇ ਸ਼ਹਿਰ ਤੋਂ ਵਾਰ-ਵਾਰ ਜੋ ਕੂੜੇ ਦੇ ਡੰਪ ਬਣੇ ਹੋਏ ਹਨ ਉੱਥੇ ਸੁੱਟੇ ਜਾਣਗੇ। ਪਰ ਜਦੋਂ ਪੱਤਰਕਾਰਾਂ ਵੱਲੋਂ ਸ਼ਹਿਰ ਦੇ ਵਿੱਚ ਖਾਲੀ ਪਲਾਟਾਂ ਦਾ ਦੌਰਾ ਕੀਤਾ ਗਿਆ ਤਾਂ ਉੱਥੇ ਕੁਝ ਪ੍ਰਾਈਵੇਟ ਮਕਾਨਾਂ ਦੀ ਜੋ ਜਗ੍ਹਾ ਖਾਲੀ ਪਲਾਟ ਬਣੇ ਹੋਏ ਹਨ ਉੱਥੇ ਹੀ ਕੂੜੇ ਦੇ ਢੇਰ ਦਿਖਾਈ ਦਿੱਤੇ। ਇਸ ਸਬੰਧ ਵਿੱਚ ਮੁਹੱਲਾ ਵਾਸੀਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਕੋਈ ਵੀ ਸਫਾਈ ਕਰਮਚਾਰੀ ਨਹੀਂ ਆਉਂਦਾ, ਜਿਸ ਕਾਰਨ ਉਹਨਾਂ ਨੂੰ ਇਸ ਤੋਂ ਕਾਫੀ ਦਿੱਕਤ ਆਉਂਦੀ ਹੈ। ਅਤੇ ਮੁਹੱਲਾ ਵਾਸੀਆਂ ਨੇ ਕਿਹਾ ਕਿ ਜੋ ਵੀ ਸਫਾਈ ਦਾ ਅਭਿਆਨ ਹੈ ਉਹ ਸਰਕਾਰ ਵੱਲੋਂ ਬਖੂਬੀ ਕੀਤਾ ਜਾਣਾ ਚਾਹੀਦਾ ਹੈ ਅਤੇ ਇਹਨਾਂ ਗੰਦਗੀ ਦੇ ਢੇਰਾਂ ਤੋਂ ਉਹਨਾਂ ਨੂੰ ਨਿਜਾਤ ਦਵਾਈ ਜਾਣੀ ਚਾਹੀਦੀ ਹੈ। ਸੋ ਇਹ ਸਨ ਪੰਜਾਬ ਦੀਆਂ ਮੁੱਖ ਖਬਰਾਂ। ਹੋਰ ਖਬਰਾਂ ਵੇਖਣ ਲਈ ਜੁੜੇ ਰਹੋ GBC update ਦੇ ਨਾਲ। ਧੰਨਵਾਦ।